ਸੋਰਠਾ ਮਾੜੀ ਕੰਬੋਵਾਲ ਸੁੱਖਾ ਸਿੰਘ ਤਰਖਾਣ ਥੋ।
ਇੱਕ ਤਰਖਾਣ ਸਿੰਘ ਬਰਾਦਰੀ ਵਿੱਚੋਂ, ਤਰਖਾਣਾਂ ਦੀ ਬਰਾਦਰੀ ਚੋਂ ਸਿੰਘ ਸੀਗਾ। ਮਾੜੀ ਕੰਬੋ ਕੀ ਪਿੰਡ ਹੈ, ਇਹ ਵੀ ਮਾਝੇ ਵਿੱਚ, ਜਿੱਥੇ ਭਾਈ ਸੁੱਖਾ ਸਿੰਘ ਦਾ ਜਨਮ ਹੋਇਆ।
ਮਹਿਤਾਬ ਸਿੰਘ ਕੇ ਨਾਲ ਆਇਓ ਦੂਜੋ ਸਿਦਕ ਕਰ।
ਇਹ ਕਹਿਣ ਲੱਗਾ, ਮਹਿਤਾਬ ਸਿੰਘ, ਮੈਂ ਤੇਰੇ ਨਾਲ ਚੱਲਾਂਗਾ, ਚੱਲ ਆਪਾਂ ਚੱਲ ਕੇ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਨੂੰ ਠੱਲ ਪਾਵਾਂਗੇ। ਮਹਿਤਾਬ ਸਿੰਘ ਤੇ ਸੁੱਖਾ ਸਿੰਘ ਦੋਵੇਂ ਅਰਦਾਸਾਂ ਸੋਧ ਕੇ ਖਾਲਸੇ ਪੰਥ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਹੁਕਮਨਾਮਾ ਲੈ ਕੇ ਚੱਲ ਪਏ।
ਚੌਪਈ ਉਠ ਕਰ ਸਿੰਘ ਜੀ ਫਤਿਹ ਬੁਲਾਈ।
ਦੋਵਾਂ ਨੇ ਖਾਲਸੇ ਦੇ ਦੀਵਾਨ ਵਿੱਚ ਉੱਠ ਕੇ ਫਤਿਹ ਗਜਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਰਨ ਛੋਹੇ ਸਿੰਘ ਆਗਿਆ ਪਾਈ।
ਔਰ ਸਿੰਘਾਂ ਦੇ ਚਰਨਾਂ ਨੂੰ ਹੱਥ ਲਾ ਕੇ ਮੱਥੇ ਨੂੰ ਲਾਇਆ, ਕਿਉਂਕਿ ਖਾਲਸੇ ਦੇ ਚਰਨਾਂ 'ਚ ਉਹ ਬਰਕਤਾਂ ਹਨ ਜਿਹੜੀਆਂ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪਾਈਆਂ ਨੇ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਸਿੰਘਾਂ ਨੂੰ ਨਮਸਕਾਰ ਕਰਕੇ ਫਤਿਹ ਗਜਾ ਕੇ ਇਹ ਦੋਵੇਂ ਸਿੰਘ ਘੋੜਿਆਂ ਤੇ ਸਵਾਰ ਹੋ ਗਏ।
ਹਮ ਮਾਰੇ ਜਾਏ ਤੁਰਕਨ ਤਾਈ।
ਕਹਿਣ ਲੱਗੇ, ਦੇਖਦੇ ਹਾਂ ਕਿਹੜਾ ਮੱਸਾ ਰੰਗੜ ਹੈ, ਸਿਰ ਵੱਢ ਕੇ ਲਿਆਵਾਂਗੇ।
ਚਰਨ ਛੁਹੋ ਮੈਂ ਖਾਲਸੇ ਆਈ।
ਭਾਈ ਸਾਹਿਬ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਕਹਿਣ ਲੱਗੇ, ਸਿੰਘੋ, ਜੇ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੋਈ, ਸਿਰ ਵੱਢ ਕੇ ਤੁਹਾਡੇ ਕੋਲ ਇੱਥੇ ਬੀਕਾਨੇਰ ਪਹੁੰਚਾ ਦਿਆਂਗੇ ਔਰ ਤੁਹਾਨੂੰ ਤੁਹਾਡੇ ਚਰਨ ਛੂਹਾਂਗੇ ਆ ਕੇ ਅਸੀਂ।
ਜੇਕਰ ਸੀਸ ਲੱਗੇ ਗੁਰ ਅਰਥ।
ਜੇ ਗੁਰੂ ਵਾਸਤੇ ਸਾਡਾ ਸੀਸ ਲੇਖੇ ਲੱਗ ਜਾਵੇ,
ਧੰਨ ਜਨਮ ਧੰਨ ਮਰਨ ਸਮਰੱਥ।
ਸਾਡਾ ਜਨਮ ਜੀਵਨ ਸਫਲ ਹੋ ਜਾਏਗਾ। ਜੇ ਮਾਰੇ ਗਏ ਤਾਂ ਵੀ ਸਫਲ ਹਾਂ, ਜੇ ਮਾਰ ਕੇ ਆ ਗਏ ਤਾਂ ਵੀ ਸਫਲ ਹਾਂ, ਪਰ ਛੱਡਦੇ ਨਹੀਂ, ਮਾਰ ਕੇ ਹੀ ਆਵਾਂਗੇ।
ਤੁਰਕਨ ਲਰਨੈ ਮਰਨੋ ਡਰੇ।
ਤੁਰਕ ਤੋਂ ਅਸੀਂ ਨਾ ਡਰਦੇ ਹਾਂ, ਲੜਨ ਤੋਂ ਨਾ ਮਰਨ ਤੋਂ।
ਧ੍ਰਿਗ ਤਿਸ ਜਨਨੀ ਧ੍ਰਿਗ ਪਿਤ ਕਰੇ।
ਜਿਹੜਾ ਡਰੇ ਤੁਰਕਾਂ ਤੋਂ ਲੜਨ ਮਰਨ ਤੋਂ, ਉਹਦੇ ਮਾਂ ਨੂੰ ਤੇ ਉਹਦੇ ਪਿਤਾ ਨੂੰ ਵੀ ਲਾਹਨਤ ਹੈ। ਧ੍ਰਿਗ ਉਹਦੀ ਮਾਂ ਤੇ ਧ੍ਰਿਗ ਉਹਦਾ ਪਿਤਾ। ਹਾਂਜੀ।
ਦੋਹਰਾ ਮਰਨੇ ਤੇ ਕਿਆ ਡਰਪਨਾ, ਲੇ ਪਾਹੁਲ ਖੰਡੇ ਧਾਰ।
ਖੰਡੇ ਦੀ ਪੌਲ ਲਈ ਹੈ, ਹੁਣ ਮਰਨ ਦਾ ਡਰ ਕਾਹਦਾ?
ਚੌਪਈ ਕਰਮ ਕਰਮ ਕਰ ਸਿੰਘ ਵਤਨੀ ਆਏ।
ਕਰਮ ਕਰਮ ਕਰਦੇ ਬੜੀ ਤੇਜ਼ੀ ਨਾਲ ਉਹ ਬੁੱਢੇ ਜੋਹੜ ਤੋਂ ਚੱਲੇ ਤੇ ਸ੍ਰੀ ਅੰਮ੍ਰਿਤਸਰ ਮਾਝੇ ਨੂੰ ਤੁਰ ਪਏ। ਰਸਤੇ 'ਚ ਕਹਿੰਦੇ ਆ ਬਾਬਾ ਦੀਪ ਸਿੰਘ ਜੀ ਦੇ ਕੋਲ ਪਹੁੰਚੇ। ਉੱਥੇ ਵਿਚਾਰ ਚੱਲ ਰਹੀ ਸੀ ਦਸਮ ਦੀ ਬਾਣੀ ਬਾਰੇ। ਅੱਜ ਕੱਲ੍ਹ ਵੀ ਚੱਲਦੀ ਹੈ, ਪਰ ਅੱਜ ਕੱਲ੍ਹ ਪੰਥ ਵਿਰੋਧੀ ਕਰਦੇ ਆ ਵਿਚਾਰਾਂ ਇਹੋ ਜਿਹੀਆਂ। ਉਦੋਂ ਸਿਆਣੇ ਸਿੰਘ ਇਹ ਵਿਚਾਰ ਕਰ ਰਹੇ ਸੀ ਵੀ ਦਸਮ ਦੀ ਬੀੜ ਇੱਕੋ ਰੱਖੀ ਜਾਵੇ ਜਾਂ ਦਸਮ ਦੀ ਬੀੜ ਭਾਈ ਮਨੀ ਸਿੰਘ ਨੇ ਜਿਹੜੀ ਲਿਖੀ ਆ ਉਹਨੂੰ ਵੱਖਰਾ ਵੱਖਰਾ ਕਰ ਦਿੱਤਾ ਜਾਵੇ। ਤਿੰਨ ਤਰ੍ਹਾਂ ਦੀ ਬਾਣੀ ਹੈ। ਇੱਕ ਤਾਂ ਉਹ ਬਾਣੀ ਹੈ ਦਸਮ ਪਾਤਸ਼ਾਹ ਦੀ ਜਿਹੜੀ ਅਕਾਲ ਪੁਰਖ ਦੀ ਉਸਤਤ ਵਿੱਚ ਹੈ, ਜਾਪ ਸਾਹਿਬ, ਅਕਾਲ ਉਸਤਤ, 33 ਸਵਈਏ। ਦੂਜੀ ਉਹ ਬਾਣੀ ਹੈ ਜਿਹੜੀ ਯੁੱਧਮਈ, ਜੰਗਮਈ ਹੈ, ਇਤਿਹਾਸ ਹੈ ਰਾਮਚੰਦਰ ਜੀ ਦਾ, ਕ੍ਰਿਸ਼ਨ ਜੀ ਦਾ, ਯੋਧਿਆਂ ਦਾ, ਬਹਾਦਰਾਂ ਦਾ, ਜਿਹੜੇ ਖੰਡੇ ਮਾਰਦੇ ਰਹੇ ਮੈਦਾਨੇ ਜੰਗ ਵਿੱਚ, ਲੱਖਾਂ ਕਰੋੜਾਂ ਨਾਲ ਲੜਦੇ ਰਹੇ, ਉਹਨਾਂ ਦੀ ਕਥਾ ਹੈ। ਤੀਸਰੀ ਬਾਣੀ ਇਸਤਰੀਆਂ ਦੇ ਚਰਿੱਤਰ ਹਨ, ਛਲ ਕਪਟ ਤੋਂ ਕਿਵੇਂ ਬਚਣਾ। ਉਹ ਜਿਹੜੇ ਤਿੰਨ ਤਰ੍ਹਾਂ ਦੇ ਵਿੱਚ ਚੈਪਟਰ ਹਨ, ਕੁਝ ਸਿੰਘ ਕਹਿੰਦੇ ਸੀ ਵੀ ਇਹਨਾਂ ਨੂੰ ਵੱਖਰਾ ਵੱਖਰਾ ਕਰ ਦਈਏ, ਕੁਝ ਕਹਿੰਦੇ ਸੀ ਇਕੱਠਾ ਹੀ ਰਹਿਣ ਦਈਏ ਗੁਰੂ ਦੀ ਬਾਣੀ ਨੂੰ। ਬਾਬਾ ਦੀਪ ਸਿੰਘ ਜੀ ਸਿੰਘਾਂ ਦੀ ਰਾਏ ਲੈ ਰਹੇ ਸੀ, ਬਾਣੀ ਦੀ ਸੁਧਾਈ ਹੋ ਰਹੀ ਸੀ। ਰਸਤੇ 'ਚ ਭਾਈ ਮਹਿਤਾਬ ਸਿੰਘ ਤੇ ਭਾਈ ਸੁੱਖਾ ਸਿੰਘ ਜੀ ਆ ਕੇ ਬਾਬਾ ਦੀਪ ਸਿੰਘ ਜੀ ਨੂੰ ਮਿਲੇ, ਜਲ ਪ੍ਰਸ਼ਾਦਾ ਛਕਿਆ ਦਮਦਮੇ। ਫਿਰ ਬਾਬਾ ਦੀਪ ਸਿੰਘ ਨੇ ਪੁੱਛਿਆ ਵੀ ਸਿੰਘੋ, ਤੁਸੀਂ ਅੰਮ੍ਰਿਤਸਰ ਜਾ ਰਹੇ ਹੋ, ਤੁਸੀਂ ਵੀ ਗੁਰੂ ਦੇ ਪਿਆਰੇ ਹੋ, ਤੁਸੀਂ ਰਾਏ ਦਿਓ ਵੀ ਅਸੀਂ ਬੀੜ ਇਕੱਠੀ ਰੱਖੀਏ ਦਸਮ ਪਾਤਸ਼ਾਹ ਦੀ ਕਿ ਵੱਖਰੀ ਵੱਖਰੀ ਕਰ ਦਈਏ। ਭਾਈ ਮਹਿਤਾਬ ਸਿੰਘ ਕਹਿੰਦੇ, ਬਾਬਾ ਜੀ, ਅਸੀਂ ਤੁਹਾਡੇ ਬੱਚੇ ਹਾਂ, ਤੁਸੀਂ ਸਾਡੇ ਬਜ਼ੁਰਗ ਹੋ, ਸਿਆਣੇ ਹੋ, ਅਸੀਂ ਤੁਹਾਨੂੰ ਕੀ ਰਾਏ ਦੇ ਸਕਦੇ ਹਾਂ, ਪਰ ਜੇ ਸਾਨੂੰ ਪੁੱਛਿਆ ਤਾਂ ਅਸੀਂ ਇਹ ਕਹਿੰਦੇ ਹਾਂ ਵੀ ਤੁਸੀਂ ਅਰਦਾਸ ਕਰੋ, ਤੁਸੀਂ ਬਜ਼ੁਰਗ ਹੋ, ਅਰਦਾਸ ਕਰੋ, ਅਸੀਂ ਹਰਿਮੰਦਰ ਸਾਹਿਬ ਜਾਵਾਂਗੇ, ਮੱਸੇ ਰੰਗੜ ਦਾ ਸਿਰ ਵੱਢ ਕੇ ਜਿਉਂਦੇ ਤੇ ਤੁਹਾਡੇ ਕੋਲ ਆ ਕੇ ਉਹਦਾ ਸਿਰ ਲੈ ਕੇ, ਤੇ ਦਸਮ ਦੀ ਬੀੜ ਇਕੱਠੀ ਰਹਿਣ ਦਿਆ ਜੇ, ਤੇ ਜੇ ਅਸੀਂ ਉੱਥੇ ਸ਼ਹੀਦੀ ਪਾ ਗਏ ਤੇ ਬੀੜ ਵੱਖਰੀ ਵੱਖਰੀ ਕਰ ਦਿਆ ਜੇ। ਬਾਬਾ ਦੀਪ ਸਿੰਘ ਨੇ ਵੀ ਅਰਦਾਸਾ ਸੋਧ ਦਿੱਤਾ। ਇਹ ਸਾਰੇ ਸਿੰਘਾਂ ਨੇ ਜੈਕਾਰੇ ਗਜਾ ਕੇ ਇਹਨਾਂ ਨੂੰ ਦਮਦਮੇ ਤੋਂ ਵੀ ਤੋਰ ਦਿੱਤਾ। ਥੋੜ੍ਹਾ ਚਿਰ ਹੀ ਉੱਥੇ ਆਰਾਮ ਕੀਤਾ, ਕਿਉਂਕਿ ਕੰਮ ਬੜੀ ਛੇਤੀ ਕਰਨਾ ਸੀ ਜਾ ਕੇ। ਇਹ ਪੰਜਾਬ ਸ੍ਰੀ ਅੰਮ੍ਰਿਤਸਰ ਤਰਨਤਾਰਨ ਦੇ ਇਲਾਕੇ 'ਚ ਪਹੁੰਚ ਗਏ।
ਅੰਮ੍ਰਿਤਸਰ ਢਿਗ ਫਿਰਨ ਨਾ ਪਾਏ।
ਕਿਉਂਕਿ ਅੰਮ੍ਰਿਤਸਰ ਦੇ ਲਾਗੇ ਸਿੱਖਾਂ ਦੇ ਭੇਸ 'ਚ ਘੁੰਮਣਾ ਬੜਾ ਔਖਾ ਸੀ, ਮੁਸ਼ਕਲ ਸੀ।
ਕਰੀ ਸੋਚ ਕਛ ਜਤਨ ਕਮਈਏ।
ਸਿਆਣੇ ਸਿੰਘਾਂ ਨੇ ਸਲਾਹ ਕੀਤੀ ਦੋਵਾਂ ਨੇ, ਕੋਈ ਇਹੋ ਜਿਹੀ ਬਿਧ ਬਣਾਈਏ ਵੀ ਆਪਾਂ ਮੱਸੇ ਰੰਗੜ ਤੱਕ ਪਹੁੰਚ ਸਕੀਏ।
ਟਕੈ ਭਰਨ ਕੋ ਰੂਪ ਬਣਾਈਏ।
ਫਿਰ ਦਿਮਾਗ 'ਚ ਆਇਆ ਵੀ ਇੱਕ ਤਰੀਕਾ, ਆਪਾਂ ਬਣ ਜਾਈਏ ਨੰਬਰਦਾਰ। ਨੰਬਰਦਾਰ ਪਿੰਡਾਂ ਦਾ ਟੈਕਸ ਤਾਰਨ ਆਉਂਦੇ ਨੇ ਚੌਧਰੀ ਮੱਸੇ ਕੋਲ, ਤੇ ਆਪਾਂ ਨੰਬਰਦਾਰ ਵਾਲਾ ਭੇਸ ਬਣਾ ਕੇ ਚੱਲੀਏ।
ਦੋਹਰਾ ਸਿੰਘ ਕਹੈ ਹਮ ਜਿਮ ਪੁੱਜੈ, ਕੋਈ ਸਤਿਗੁਰ ਬਾਤ ਬਣਾਓ।
ਤੇ ਅਰਦਾਸ ਕੀਤੀ, ਹੇ ਮਹਾਰਾਜ ਗੁਰੂ ਰਾਮਦਾਸ ਜੀ, ਕੋਈ ਐਸੀ ਬਿਧ ਬਣਾਓ ਕਿ ਅਸੀਂ ਸ੍ਰੀ ਦਰਬਾਰ ਸਾਹਿਬ ਪਹੁੰਚ ਜਾਈਏ।
ਜਾਏ ਮੱਸੇ ਕੋ ਸਿਰ ਕਟੈ, ਨਹਿ ਰਸਤੇ ਹੋਏ ਅਟਕਾਓ।
ਮਹਾਰਾਜ, ਆਪ ਸਾਨੂੰ ਮੱਸੇ ਦੇ ਸਿਰ ਤੱਕ ਪਹੁੰਚਾ ਦਿਓ, ਉਸ ਤੋਂ ਬਾਅਦ ਭਾਵੇਂ ਸਾਡੀ ਜਾਨ ਲੈ ਲਓ, ਪਰ ਇੱਕ ਵਾਰੀ ਉਹਦਾ ਸਿਰ ਵੱਢ ਦਈਏ, ਇੰਨੀ ਕਿਰਪਾ ਕਰ ਦਿਓ।
ਚੌਪਈ ਸੋ ਸਤਿਗੁਰ ਵਿਧੀ ਬਣਾਈ।
ਸੋ ਸਤਿਗੁਰਾਂ ਨੇ ਉਹ ਬਿਧ ਬਣਾ ਦਿੱਤੀ।
ਸਿਖਰ ਦੁਪਹਿਰੀ ਮੈਂ ਬਣ ਆਈ।
ਭਾਦਰੋਂ ਦਾ ਮਹੀਨਾ ਸੀਗਾ। ਭਾਦਰੋਂ ਦੇ ਮਹੀਨੇ ਦੁਪਹਿਰ ਬੜੀ ਤਪ ਰਹੀ ਸੀ, ਗਰਮੀ ਪੈ ਰਹੀ ਸੀ।
ਵਗੀ ਪਵਨ ਬਹੁ ਘਟਾ ਉਡਾਨਾ।
ਤੇਜ਼ ਹਵਾ, ਤੱਤੀ ਲੂਆਂ ਚੱਲ ਰਹੀਆਂ ਸੀ ਤੇ ਘੱਟਾ ਉੱਡ ਰਿਹਾ ਸੀ।
ਇਮ ਕਰ ਲੀਨੋ ਮੁਖ ਛਿਪਾਨਾ।
ਇਧਰ ਭਾਈ ਸਾਹਿਬ ਮਹਿਤਾਬ ਸਿੰਘ ਹੋਰਾਂ ਨੇ ਉਹ ਮਿੱਟੀ ਘੱਟੇ ਦੇ ਉੱਡਣ ਦਾ ਬਹਾਨਾ ਕਰਕੇ ਆਪਣੀ ਪੱਗ ਦਾ ਇੱਕ ਲੜ ਮੂੰਹ ਦੇ ਉੱਤੋਂ ਦੀ ਬੰਨ੍ਹ ਲਿਆ ਤਾਂ ਕਿ ਪਤਾ ਨਾ ਲੱਗੇ ਵੀ ਕੌਣ ਹਨ।
ਦੋਹਰਾ ਸਿਖਰ ਦੁਪਹਿਰੀ ਭਾਦਵੇ, ਸੂਰਜ ਅਤ ਤਪਤਾਏ।
ਭਾਦਰੋਂ ਦਾ ਦੁਪਹਿਰਾ ਸੀ, ਸੂਰਜ ਤਪ ਰਿਹਾ ਸੀ।
ਕਦ ਬਰਸੈ ਕਦ ਉਜੜੈ, ਬਿਧ ਐਸੀ ਲਈ ਤਕਾਏ।
ਕਦੀ ਕਦੀ ਮੀਂਹ ਪੈਂਦਾ ਭਾਦਰੋਂ ਵਿੱਚ, ਛੜਾਕਾ ਪੈਂਦਾ, ਕਦੀ ਸਾਫ਼ ਹੋ ਜਾਂਦਾ ਤੇ ਲੂ ਜ਼ਿਆਦਾ ਹੁੰਦੀ, ਥੱਲਿਓਂ ਭੜਾਸ ਬੜੀ ਨਿਕਲਦੀ ਆ, ਧਰਤੀ ਦੇ ਵਿੱਚੋਂ ਅੱਗ ਨਿਕਲਦੀ ਆ ਮੀਂਹ ਪੈਣ ਦੇ ਨਾਲ। ਤੇ ਉਹ ਗਰਮੀ ਭਾਦਰੋਂ ਦੀ ਕਹਿੰਦੇ ਝੱਲੀ ਨਹੀਂ ਜਾਂਦੀ। ਭਾਦਰੋਂ ਦੇ ਵੱਟ ਦਾ ਮਾਰਿਆ ਤੇ ਜੱਟ ਕਹਿੰਦੇ ਜੋਗੀ ਬਣ ਗਿਆ ਸੀ, ਇੰਨੀ ਤੰਗੀ ਹੁੰਦੀ ਹੈ। ਤੇ ਉਹ ਉਸ ਗਰਮੀ ਦੇ ਵਿੱਚ
ਚੌਪਈ ਧੁੱਪ ਲੱਗੀ ਫੌਜ ਛਾਵੈਂ ਗਈ।
ਧੁੱਪ ਲੱਗੀ ਬੜੀ, ਜਿਹੜੀ ਫੌਜ ਸੀ ਨਾ ਮੱਸੇ ਰੰਗੜ ਦੀ, ਉਹ ਦੁਪਹਿਰਾ ਕੱਟਣ ਲਈ ਦਰਖਤਾਂ ਥੱਲੇ ਜਾਂ ਹੋਰ ਛਾਵੇਂ ਸਰੋਵਰ ਦੇ ਪਰਲੇ ਪਾਸੇ ਚਲੀ ਗਈ।
ਕਿਛ ਬਰਖਾ ਕਰ ਡੇਰਨ ਵਈ।
ਉਹ ਮਾੜੀ ਮੋਟੀ ਮੀਂਹ ਕਣੀ ਵੀ ਪੈਂਦੀ ਸੀ, ਇਸ ਕਰਕੇ ਉਹ ਅੰਦਰ ਵੜ ਗਏ ਛੱਪਰਾਂ ਛੰਨਾਂ ਦੇ ਵਿੱਚ।
ਮੱਸੇ ਸਾਰੰਗ ਰਾਗ ਗਵਾਇਆ।
ਇੱਧਰ ਸ੍ਰੀ ਹਰਿਮੰਦਰ ਸਾਹਿਬ ਦੇ ਐਨ ਵਿਚਕਾਰ ਮੱਸੇ ਨੇ ਪਲੰਘ ਡਾਹਿਆ ਹੋਇਆ ਸੀ ਤੇ ਉੱਤੇ ਬੈਠਾ ਸ਼ਰਾਬ ਪੀ ਰਿਹਾ ਤੇ ਹੁੱਕੇ ਦੇ ਗੁੜਗੁੜ ਕਰਦਾ ਸੀ ਤੇ ਨਾਲ ਸਾਰੰਗ ਰਾਗ, ਇਹ ਦੁਪਹਿਰ ਦਾ ਰਾਗ ਹੈ, 12 ਵਜੇ ਤੋਂ ਬਾਅਦ ਸ਼ੁਰੂ ਹੁੰਦਾ ਸਾਰੰਗ ਰਾਗ ਦਾ ਟਾਈਮ, 12 ਤੋਂ ਲੈ ਕੇ 2:30, 3 ਵਜੇ ਤੱਕ ਚੱਲਦਾ। ਮੱਸੇ ਸਾਰੰਗ ਰਾਗ ਵਜਵਾਇਆ, ਉਹਨੇ ਸਾਰੰਗ ਰਾਗ ਸਰੰਗੀ ਵਾਲੇ ਤੋਂ ਤੇ ਤਬਲੇ ਵਾਲੇ ਤੋਂ ਉਹ ਸੁਣਿਆ। ਹਾਂਜੀ।
ਵਿਚੈ ਦੋਹਰਾ ਕੋ ਸੁੱਤੋ ਕੋ ਜਾਗਤੋ, ਕਿਨੈ ਨ ਲਖਿਓ ਭੇਦ।
ਕੋਈ ਸੁੱਤਾ ਸੀ, ਕੋਈ ਜਾਗਦਾ ਸੀ, ਪਰ ਕਿਸੇ ਨੂੰ ਇਸ ਗੱਲ ਦਾ ਭੇਦ ਨਹੀਂ ਸੀ ਵੀ ਕੀ ਭਾਣਾ ਵਰਤਣ ਲੱਗਾ ਹੈ।
ਦਰਵਾਜੇ ਦਰਸ਼ਨੀ ਜਾ ਢੁਕੇ, ਉਤਰੇ ਤਹਿ ਬਿਨ ਖੇਦ।
ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਦਰਸ਼ਨੀ ਦਰਵਾਜ਼ਾ ਹੈ, ਜਿਹਨੂੰ ਆਪਾਂ ਦਰਸ਼ਨੀ ਡਿਉਢੀ ਕਹਿੰਦੇ ਆ, ਜਿੱਥੇ ਭਾਈ ਸਾਲੋ ਜੀ ਦੀ ਬੇਰੀ, ਪੁਰਾਤਨ ਲਾਚੀ ਬੇਰੀ ਹੈ, ਉਹਦੇ ਨੇੜੇ ਜਾ ਪਹੁੰਚੇ ਫਟਾਫਟ ਸਿੰਘ।
ਚਉਪਈ ਦੁਈ ਵੱਲ ਦੋਇ ਘੋੜੇ ਲਾਏ।
ਤੇ ਦੋਵੇਂ ਘੋੜੇ ਫਟਾਫਟ ਉੱਥੇ ਲਾਚੀ ਬੇਰੀ ਨਾਲ ਬੰਨ੍ਹ ਦਿੱਤੇ।
ਦੋਵੈਂ ਬਰਛੇ ਤਹਾਂ ਛੁਪਾਏ।
ਤੇ ਬੇਰੀ ਦੇ ਝਾੜ ਦੇ ਵਿੱਚ ਫਟਾਫਟ ਆਪਣੇ ਬਰਛੇ ਵੀ ਛੁਪਾ ਦਿੱਤੇ। ਦੋਵੇਂ ਬਰਛੇ ਤਹਾਂ ਛੁਪਾਏ, ਬਰਛੇ ਉੱਥੇ ਫਟਾਫਟ ਗੁਪਤ ਕਰ ਦਿੱਤੇ।
ਬਲਗਨ ਮਹਿ ਤਲਵਾਰ ਲੁਕੋਈ।
ਤਲਵਾਰਾਂ ਪਹਿਲਾਂ ਹੀ ਕੁੜਤਿਆਂ ਦੇ ਥੱਲੇ ਕਰ ਲਈਆਂ ਸੀ ਵੀ ਉੱਪਰ ਲੰਮੇ ਲੰਮੇ ਨੰਬਰਦਾਰਾਂ ਵਾਲੇ ਧੋਤੀ ਵਾਲਾ ਤੇ ਉੱਪਰ ਲੰਮਾ ਕੁੜਤਾ ਹੁੰਦਾ ਨਾ, ਜਿਵੇਂ ਪੰਜਾਬ 'ਚ ਆਮ ਲੋਕ ਜਟਕੇ ਪਾਉਂਦੇ ਆ, ਮੁਸਲਮਾਨ ਕੁੜਤਾ ਲੰਮਾ ਪਾਉਂਦੇ, ਥੱਲੇ ਧੋਤੀ ਬੰਨ੍ਹਦੇ ਸੀ ਤੇ ਬਾਹਾਂ ਖੁੱਲੀਆਂ ਖੁੱਲੀਆਂ ਹੁੰਦੀਆਂ ਸੀ, ਉਹਦੇ ਵਿੱਚ ਤਲਵਾਰ ਸੌਖੀ ਲੁਕ ਜਾਂਦੀ ਹੈ। ਤਲਵਾਰ ਜਿਹੜੀ ਹੈ ਉਹ ਥੱਲੇ ਲੁਕਾ ਲਈ ਦੋਵਾਂ ਨੇ ਤਲਵਾਰਾਂ, ਤੇ ਪੱਗਾਂ ਜਿਹੜੀਆਂ ਸਿੱਧੀਆਂ ਜਿਹੀਆਂ ਬੰਨ੍ਹ ਲਈਆਂ ਜੱਟਾਂ ਵਾਲੀਆਂ ਤੇ ਸ਼ਮਲੇ ਜਿਹੇ ਛੱਡ ਕੇ, ਤੇ ਇਦਾਂ ਬਰਛੇ ਫਟਾਫਟ ਉੱਥੇ ਲੁਕਾ ਕੇ ਤੇ ਤੁਰ ਪਏ।
ਜਿਮ ਕਰ ਨਾਹੀ ਟੋਕੇ ਕੋਈ।
ਕੋਈ ਟੋਕੇ ਨਾ ਵੀ ਸ਼ਸਤਰ ਕਿਉਂ ਲੈ ਚੱਲੇ ਹੋ ਅੰਦਰ? ਫੌਜ ਨੇ ਸ਼ਸਤਰਾਂ ਵਾਲਿਆਂ ਨੂੰ ਤਾਂ ਅੰਦਰ ਜਾਣ ਨਹੀਂ ਦੇਣਾ। ਸ਼ਸਤਰ ਗੁਪਤ ਕਰ ਲਏ। ਤੇ ਭਾਈ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਜਦੋਂ ਡਿਉਢੀ ਤੇ ਪਹੁੰਚੇ ਨਾ, ਉਹ ਪਹਿਰੇਦਾਰ ਇੱਕ ਖੜਾ ਸੀਗਾ, ਉਹ ਕਹਿੰਦਾ, ਕਿੱਥੋਂ ਆਏ ਹੋ ਨੰਬਰਦਾਰੋ? ਕਹਿੰਦੇ ਜੀ ਪੱਟੀ ਤੋਂ ਆਏ ਆ। ਕਹਿੰਦੇ ਕੀ ਕੰਮ ਹੈ? ਉਹ ਠੀਕਰੀਆਂ ਦੇ ਥੈਲੇ ਭਰ ਕੇ ਰੱਖੇ ਸੀ ਮੋਢਿਆਂ ਦੇ ਉੱਤੇ। ਕਹਿੰਦੇ ਇਹ ਨਾ ਸਾਡਾ ਚੌਧਰੀ ਸਾਹਿਬ ਹੋਰਾਂ ਦਾ ਬੜਾ ਹਿਸਾਬ ਕਿਤਾਬ ਲੰਮਾ ਚੌੜਾ ਰਹਿੰਦਾ ਕਈ ਮਹੀਨਿਆਂ ਦਾ, ਉਹਦਾ ਕਰਜ਼ਾ ਲਾਹੁਣ ਆਏ ਆ, ਉਹਦਾ ਟੈਕਸ ਤਾਰਨ ਆਏ ਆ, ਮਾਮਲਾ ਤਾਰਨ ਆਏ ਆ। ਉਹ ਪਹਿਰੇਦਾਰਾਂ ਨੂੰ ਹੁੰਦਾ ਵੀ ਆਉਂਦਾ ਜਾਂਦਾ ਕੋਈ ਉਹਨਾਂ ਦਾ ਵੀ ਮੂੰਹ ਮਿੱਠਾ ਕਰਾ ਜਾਂਦਾ। ਕਹਿੰਦੇ ਮੇਰਾ ਵੀ ਕੋਈ ਮੂੰਹ ਮਿੱਠਾ ਕਰਾਓਗੇ? ਕਹਿੰਦੇ ਪਹਿਲਾਂ ਚੌਧਰੀ ਸਾਹਿਬ ਨੂੰ ਖੁਸ਼ ਕਰ ਲਈਏ, ਆਉਂਦਿਆਂ ਤੇਰਾ ਵੀ ਨਿਹਾਲ ਕਰ ਦਿਆਂਗੇ। ਉਹਨੇ ਤੋਰ ਦਿੱਤਾ ਤੇ ਸ੍ਰੀ ਹਰਿਮੰਦਰ ਸਾਹਿਬ ਦੇ ਪੁਲ ਤੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਤੁਰੇ ਜਾ ਰਹੇ ਆ। ਹਾਂਜੀ।
ਕੋ ਜਾਣੈ ਕੋ ਆਏ ਸਿਪਾਹੀ।
ਕੀ ਜਾਣੇ ਕੌਣ ਆ ਰਹੇ ਨੇ ਕਿ ਮੌਤ ਆ ਰਹੀ ਹੈ।
ਮਾਲ ਲਿਆਏ ਕਰ ਉਗਰਾਹੀ।
ਉਹ ਤੇ ਸਮਝਦੇ ਵੀ ਇਹ ਤੇ ਮਾਮਲਾ ਲੈ ਕੇ ਆਏ, ਉਗਰਾਹੀ ਕਰਕੇ ਚੰਗਾ ਮਾਲ ਆਇਆ, ਸੋਨੇ ਦੀਆਂ ਮੋਹਰਾਂ ਆਈਆਂ ਨੇ।
ਕਿਛ ਬਾਜੈ ਕਿਛ ਗਾਜੈ ਪਰੇ।
ਅੰਦਰ ਵਾਜੇ ਗਾਜੇ ਚੱਲ ਰਹੇ ਸੀ, ਸਾਰੰਗੀ ਚੱਲ ਰਹੀ ਸੀ, ਤਬਲਾ ਵੱਜ ਰਿਹਾ ਸੀ।
ਦੇਖੈ ਬਹੁ ਨਟਨੀ ਖਰੇ।
ਅੱਗੇ ਉਸ ਵੇਸ਼ਿਆ ਦੇ ਨਾਚ ਵਿੱਚ ਤੇ ਸ਼ਰਾਬ ਦੇ ਨਸ਼ੇ 'ਚ ਸਾਰੇ ਮਸਤ ਹੋਏ ਪਏ ਸੀਗੇ, ਕਿਸੇ ਨੂੰ ਕੀ ਪਤਾ ਸੀ ਕੀ ਭਾਣਾ ਵਰਤਣ ਲੱਗਾ। ਆਉਂਦਿਆਂ ਭਾਈ ਸਾਹਿਬ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਨੇ ਇਦਾਂ ਜਦੋਂ ਸਿਰ ਇਦਾਂ ਕੀਤਾ ਨਾ, ਮੱਸੇ ਨੇ ਸਮਝਿਆ ਵੀ ਸ਼ਾਇਦ ਮੈਨੂੰ ਸਲਾਮ ਕਰ ਰਹੇ ਨੇ। ਉਹ ਤਾਂ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਨਮਸਕਾਰ ਕਰ ਰਹੇ ਸੀ, ਪਰ ਮੱਸੇ ਨੇ ਸੋਚਿਆ ਵੀ ਨੰਬਰਦਾਰ ਚੌਧਰੀ ਨੂੰ ਮੱਥਾ ਟੇਕ ਰਹੇ, ਮੈਨੂੰ ਟੇਕ ਰਹੇ ਆ। ਹਾਂਜੀ।
ਸਿੰਘਨ ਕੋ ਤਹਿ ਲੱਗ ਗਇਓ ਦਾਵ।
ਸਿੰਘ ਅੰਦਰ ਜਾ ਪਹੁੰਚੇ, ਦਾਅ ਲੱਗ ਗਿਆ। ਮੱਸਾ ਰੰਗੜ ਬੋਲਿਆ, ਹਾਂ ਵੀ ਕੌਣ? ਕਹਿੰਦਾ ਜੀ ਪੱਟੀ ਦੇ ਨੰਬਰਦਾਰ ਹਾਂ ਜੀ। ਮਹਿਤਾਬ ਸਿੰਘ ਕਹਿੰਦਾ, ਕੀ ਲਿਆਏ ਹੋ? ਮਹਾਰਾਜ ਬੜੇ ਚਿਰਾਂ ਦਾ ਮਾਮਲਾ ਰਹਿੰਦਾ ਸੀ, ਉਹ ਲੈ ਕੇ ਆਏ ਆ ਇਕੱਠਾ ਕਰਕੇ। ਤੇ ਸਿਰਹਾਣੇ ਵਾਲੇ ਪਾਸੇ ਸੁੱਟਿਆ ਜਾਣ ਕੇ ਮਹਿਤਾਬ ਸਿੰਘ। ਤੇ ਸਿਰਹਾਣੇ ਵਾਲੇ ਪਾਸੇ ਜਦੋਂ ਸੁੱਟਿਆ ਨਾ, ਤੇ ਕਿੰਨਾ ਕੁ ਲੈ ਕੇ ਆਏ ਹੋ? ਕਹਿੰਦੇ ਜਨਾਬ ਆਪ ਹੀ ਵੇਖ ਲਓ। ਅੱਗੇ ਹੋਇਆ ਸ਼ਰਾਬ ਦਾ ਨਸ਼ਾ ਬਹੁਤਾ ਦਿਮਾਗ ਤੇ ਚੜ੍ਹਿਆ ਸੀ, ਪਤਾ ਨਹੀਂ ਕਿੰਨੀ ਕੁ ਪੀਤੀ ਹੋਈ ਸੀ, ਉੱਤੇ ਹੁੱਕਾ ਪੀਤਾ ਸੀਗਾ। ਤੇ ਇਦਾਂ ਕਰਕੇ ਜਦੋਂ ਸੱਜਾ ਹੱਥ ਉਹ ਥੱਲੇ ਚੁੱਕਣ ਲੱਗਾ ਨਾ, ਆਹ ਪਾਸਾ ਖਾਲੀ ਹੋ ਗਿਆ। ਭਾਈ ਸਾਹਿਬ ਮਹਿਤਾਬ ਸਿੰਘ ਜੀ ਦੇ ਇੱਥੋਂ ਹੀ ਸ੍ਰੀ ਸਾਹਿਬ, ਤੁਸੀਂ ਦੇਖਿਆ ਹੋਣਾ ਕਈ ਨਿਹੰਗ ਸਿੰਘ ਇਦਾਂ ਪੁੱਠੀ ਪਾਉਂਦੇ ਆ, ਉਹ ਪੁੱਠੀ ਨਹੀਂ ਹੁੰਦੀ, ਅਸਲ ਸਿੱਧੀ ਹੁੰਦੀ ਹੈ। ਉਹ ਕਿਉਂ ਹੁੰਦੀ ਹੈ? ਉਹ ਸਿੱਧੀ ਇਦਾਂ ਹੀ ਆਉਂਦੀ ਹੈ, ਕੱਢ ਕੇ ਇਦਾਂ ਕਰਕੇ ਫਿਰ ਇਦਾਂ ਮਾਰਨੇ ਟਾਈਮ ਲੱਗਦਾ। ਇਦਾਂ ਪਾਈ ਹੋਈ ਸੀ ਕੁੜਤੇ ਦੇ ਥੱਲਿਓਂ, ਇਦਾਂ ਸਿੱਧੀ ਝਾੜ ਦਿੱਤੀ ਸਿਰ ਦੇ ਉੱਤੇ। ਹਾਂਜੀ।
ਸਿੰਘਣ ਸ਼ਤਾਬੀ ਚੱਕਿਓ ਪਾਵ।
ਸਿੰਘਾਂ ਨੇ ਫੁਰਤੀ ਨਾਲ ਪੈਰ ਚੁੱਕਿਆ ਜਾ ਕੇ।
ਸਤਿਗੁਰ ਆਪਣੋ ਕਾਜ ਸਵਾਰੇ।
ਆਹਾ, ਕਹਿੰਦੇ ਸਤਿਗੁਰਾਂ ਨੇ ਆਪਣੇ ਕੰਮ ਆਪ ਹੀ ਸਵਾਰ ਦਿੱਤੇ।
ਹੋਏ ਕਰ ਦੀਨੇ ਦਿਸ਼ਟ ਅੰਧਾਰੇ।
ਅੰਨ੍ਹੇ ਹੀ ਕਰ ਦਿੱਤੇ ਤੁਰਕ, ਪਤਾ ਹੀ ਨਹੀਂ ਲੱਗਾ ਵੀ ਮੌਤ ਬੂਹੇ ਤੇ ਆ ਗਈ ਹੈ।
ਦੋਹਰਾ। ਦੋ ਸਿੰਘ ਤਹ ਜਾ ਪੁੱਜੇ ਜਹ ਬਾਜੈ ਮਿਰਦੰਗ।
ਜਿੱਥੇ ਮਰਦੰਗ, ਤਬਲਾ, ਸਾਰੰਗੀ ਵੱਜ ਰਹੀ ਸੀ, ਨਾਚ ਗਾਣਾ ਹੋ ਰਿਹਾ ਸੀ, ਉੱਥੇ ਪਹੁੰਚ ਗਏ।
ਵੱਢ ਸਿਰੋਹੀ ਸਿਰ ਦਈ ਮੱਸੇ ਕੋ ਨਿਰਸੰਗ।
ਸਰੋਹ ਦੇਸ਼ ਦੀ ਬਣੀ ਫੁਲਾਦੀ ਸਰੋਹੀ ਤਲਵਾਰ ਭਾਈ ਮਹਿਤਾਬ ਸਿੰਘ ਨੇ ਇਸ ਤਰ੍ਹਾਂ ਹੀ ਝਾੜ ਦਿੱਤੀ ਮੱਸੇ ਦੇ ਸਿਰ ਦੇ ਉੱਤੇ।
ਚਉਪਈ ਮੱਸੇ ਕੋ ਇਮ ਸੀਸ ਉਤਾਰਿਓ।
ਵਾਰ ਐਸਾ ਭਰਵਾਂ ਕੀਤਾ, ਮੱਸੇ ਦਾ ਸਿਰ ਉਹ ਲਾਹ ਸੁੱਟਿਆ।
ਬੋਲੇ ਸੋ ਨਿਹਾਲ। ਜਨ ਕਰ ਬੇਲੋਂ ਕਦੂਆ ਟਾਰਿਓ।
ਜਿਵੇਂ ਵੱਡਾ ਸਾਰਾ ਕੱਦੂ ਬੇਲ ਨਾਲੋਂ ਤੋੜ ਕੇ ਸੁੱਟ ਦਈਦਾ ਨਾ, ਇਦਾਂ ਦਵਾਣੇ ਵਰਗਾ ਸਿਰ ਲਾਹ ਕੇ ਮਾਰਿਆ ਪਰੇ।
ਹੁਤੋ ਜੋ ਜੇਵਰ ਤਾ ਕੇ ਦਵਾਰੇ।
ਜਿੰਨੇ ਕੁ ਉਹਨੇ ਸੋਨੇ ਦੇ ਗਹਿਣੇ ਪਾਏ ਹੋਏ ਸੀ, ਬੜੇ ਅਕਸਰ ਬੜਾ ਤਗੜਾ ਚੌਧਰੀ ਸੀਗਾ, ਕਿੱਲੋਂ ਤੇ ਉਹਨੇ ਸੋਨਾ ਹੀ ਗਲ 'ਚ ਪਾਇਆ ਹੋਇਆ ਸੀਗਾ। ਭਾਈ ਸੁੱਖਾ ਸਿੰਘ ਨੇ ਸੋਨਾ ਲਾਹ ਲਿਆ ਸਾਰਾ।
ਦੂਜੇ ਸਿੰਘ ਸੋ ਲਇਓ ਉਤਾਰੇ।
ਫਟਾਫਟ ਸੋਨਾ ਲਾਹ ਕੇ ਤਲਵਾਰ ਉਹਨੇ ਵੀ ਥੱਲੇੋਂ ਕੱਢ ਲਈ।
ਤਉ ਲਉ ਸ਼ੋਰ ਭਇਓ ਅਤ ਭਾਰੀ।
ਜਿਹੜੇ ਪੰਜ ਚਾਰ ਉੱਥੇ ਨੇੜੇ ਬੈਠੇ ਝਟਕ ਦਿੱਤੇ ਤੇ ਬਾਕੀ ਜਿਹੜੇ ਖੂਹ ਸਰੋਵਰ 'ਚ ਛਾਲਾਂ ਮਾਰ ਕੇ ਭੱਜ ਗਏ।
ਫਿਰ ਘੋੜਨ ਚੜ੍ਹ ਕਰੀ ਸਵਾਰੀ।
ਤੇ ਸਿਰ ਲੈ ਕੇ ਮੱਸੇ ਦਾ ਜਦੋਂ ਬਾਹਰ ਨੂੰ ਦੌੜੇ ਨਾ, ਤੇ ਉਹ ਜਿਹੜਾ ਪਹਿਰੇਦਾਰ ਖੜਾ ਸੀ, ਉਹਨੇ ਆਖਿਆ, ਇਹ ਕੀ ਹੋ ਗਿਆ? ਇਹ ਤਾਂ ਕੁਝ ਹੋਰ ਹੀ ਗੱਲ ਹੈ। ਉਹ ਦੌੜਨ ਲੱਗਾ ਤੇ ਭਾਈ ਮਹਿਤਾਬ ਸਿੰਘ ਕਹਿੰਦੇ, ਲੈ ਜਾ ਹਿੱਸਾ ਤੂੰ ਵੀ। ਕਹਿੰਦਾ, ਜੀ ਸਾਰਾ ਚੌਧਰੀ ਨੂੰ ਹੀ ਦੇ ਦਿਓ, ਮੇਰਾ ਕਿ ਮੈਨੂੰ ਕੋਈ ਨਹੀਂ ਕਹਿੰਦਾ। ਤੇ ਮਾਰ ਕੇ ਛਾਲ ਸਿੰਘ ਘੋੜਿਆਂ ਤੇ ਸਵਾਰ ਹੋ ਗਏ।
ਛੇੜ ਸੋ ਘੋੜੇ ਰਲ ਗਏ ਝੱਲ।
ਆ ਘੋੜੇ ਛੇੜ ਕੇ ਸਿੰਘ ਜੰਗਲ 'ਚ ਚਲੇ ਗਏ।
ਇਸ ਬਿਧ ਭਈ ਮੱਸੇ ਕੀ ਗੱਲ।
ਇਸ ਤਰ੍ਹਾਂ ਮੱਸੇ ਦੀ ਗੱਲ ਹੋਈ, ਮੱਸਾ ਏਦਾਂ ਮਾਰਿਆ ਸਿੰਘਾਂ ਨੇ।